ਹਾਂ ਜੀ ਬਹੁਤ ਜਿਆਦਾ ਸੋਹਣਾ ਸੂਟ ਲੈ ਕੇ ਆਇਆ ਜੀ ਪਾਰਟੀ ਵੇਅਰ ਪਿਓ ਕ੍ਰਾਚ ਦੇ ਵਿੱਚ ਹੈ ਬਹੁਤ ਜਿਆਦਾ ਸੋਹਣਾ ਮਾਡਲ ਆ ਪੀ ਸਕੂਗਾ ਜੀ ਇਹ ਬਹੁਤ ਵਧੀਆ ਸੂਟ ਹੈ ਡਿਜ਼ਾਈਨਿੰਗ ਦੀ ਵੈਸਟ ਸੇਲ ਹੋ ਰਹੀ ਹੈ ਜੀ ਔਰ ਨਵਾਂ ਫੈਬਰਿਕ ਕ੍ਰਾਚ ਦੇ ਵਿੱਚ ਆਇਆ ਆਪਣੇ ਕੋਲ ਬਹੁਤ ਜਿਆਦਾ ਸੋਹਣਾ ਫੈਬਰਿਕ ਹੈ ਲਓ ਜੀ ਡਿਜ਼ਾਈਨ ਚੈੱਕ ਕਰੋ ਬਹੁਤ ਜਿਆਦਾ ਅਲਟਿਮੇਟ ਡਿਜ਼ਾਈਨਿੰਗ ਸੋਹਣੀ ਹੈ ਟੋਟਲੀ ਹੈੱਡ ਦਾ ਵਰਕ ਹੈ ਤੇ ਹੈਂਡਵਰਕ ਦਾ ਕੰਮ ਆ ਗਿਆ ਜੀ ਤੇ ਨਾਲ ਦੇਖੋ ਜੀ ਬਾਜੀ ਦੇ ਉੱਪਰ ਵਰਕ ਆ ਗਿਆ ਇਹ ਬਹੁਤ ਜਿਆਦਾ ਸੋਹਣਾ ਸੂਟ ਹੈ ਬਹੁਤ ਜਿਆਦਾ ਨਵਾਂ ਬੇਸ ਕ੍ਰਾਚ ਦੇ ਵਿੱਚ ਕਦਰ ਤਿੰਨ ਨੇ ਆਪਣੇ ਕੋਲ ਤੇ ਦੁਪੱਟਾ ਵੀ ਬਹੁਤ ਜਿਆਦਾ ਸੋਹਣਾ ਦੁਪੱਟਾ ਲਗਵਾਇਆ ਤੁਸੀਂ ਬੁਕਿੰਗ ਨਾ ਪਲੀਜ਼ ਜਲਦੀ ਜਲਦੀ ਕਰਵਾ ਲਓ ਲਓ ਜੀ ਆਹ ਲਓ ਦੁਪੱਟਾ ਵੀ ਬਹੁਤ ਜਿਆਦਾ ਸੋਹਣਾ ਚਰਾਂ ਦਾ ਦੁਪੱਟਾ ਦੁਪੱਟੇ ਉੱਪਰ ਵੀ ਐਮਬਲੋਇਡਰੀ ਆਉਗੀ ਕਲਰ ਸਿੰਨੇ ਦੇ ਵਿੱਚ ਇੰਨੇ ਕਲਰ ਅਲਟੀਮੇਟ ਨੇ ਆਓ ਸਾਡਾ ਸਕਰੀਨ ਸ਼ਾਟ ਲੈ ਕੇ ਵੀ ਸੂਟ ਦਾ WhatsApp ਤੇ ਆਰਡਰ ਭੇਜ ਦਿਓ WhatsApp ਨੰਬਰ ਅਸੀਂ ਮੈਂਥ ਕਰਤਾ ਲਓ ਜੀ ਕਲਰ ਆਣਗੇ ਤਿੰਨ ਅਲਟੀਮੇਟ ਕਸੂਟ ਹੈ ਜੀ ਅਲਟੀਮੇਟ ਦੇਖੋ ਕਿੰਨੇ ਸੋਹਣੇ ਗ੍ਰੇਸਫੁੱਲ ਸੂਟ ਨੇ ਜੀ ਨਵੇਂ-ਨਵੇਂ ਫੈਬਰਿਕ ਨੇ ਹਾਲੋ ਜੀ ਜਲਦੀ ਆ ਦੀ ਪੇਜ ਨੂੰ ਫੋਲੋ ਜ਼ਰੂਰ ਕਰੋ ਔਰ ਜਿਨਾਂ ਨੇ ਬੁਕਿੰਗ ਕਰਵਾਉਣੀ ਹੈ ਉਹ ਜਲਦੀ ਜਲਦੀ ਬੁਕਿੰਗ ਕਰਵਾ ਲਓ ਜੀ ਹਾਲੋ ਜੀ ਬਹੁਤ ਜ਼ਿਆਦਾ ਸੋਨਾ ਸੁਟਾ ਹੈ ਹਾਲੋ ਜੀ ਥਰਡ ਕਲਰ ਤਿੰਨ ਕਾਰਨ ਦੇ ਤਿੰਨੇ ਕਲਰ ਨੇ ਬਹੁਤ ਜ਼ਿਆਦਾ ਸੋਨੇ ਕਦਰ ਨੇ ਤਿੰਨੇ ਕਲਰ ਦੀ ਬਹੁਤ ਸੋਹਣੀ ਗ੍ਰੇਸ ਹੈ ਪ੍ਰਾਈਸ 2050 ਰੁਪਏ ਦੇ ਵਿੱਚ ਲਓ ਜੀ ਤਿੰਨੇ ਕਲਰ ਆਲਟਿਮੇਟ ਨੇ ਜੀ ਪਿਓਰ ਕ੍ਰਸ਼ ਦੇ ਵਿੱਚ ਹੈ ਜੀ ਔਰ ਫੈਬਰਿਕ ਆਲਓਵਰ 5 ਮੀਟਰ ਆਊਗਾ ਕਲਰ ਤਿੰਨੇ ਨੇ ਤਿੰਨੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ ਜਲਦੀ ਜਲ ਸਕੂਲਸ਼ਨ ਲੈ ਕੇ ਆਰਡਰ ਬੁੱਕ ਕਰਵਾ ਲਓ ਜੀ ਤੇ ਆਹ ਲਓ ਜੀ ਤਿੰਨ ਕਦਰਾਂ ਦੇ ਤਿੰਨੇ ਕਦਰਾਂ